ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੋਗਾ ਦੇ ਖੱਤਰੀ ਭਵਨ ਵਿੱਚ ਖੱਤਰੀ ਸਭਾ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਮੌਕੇ ਤੇ ਕਈ ਨਵੇਂ ਮੈਂਬਰਾਂ ਨੂੰ ਵੀ ਸ਼ਾਮਲ ਕੀਤਾ ਗਿਆ।
ਧਿਆਨ ਨਾਲ ਸੁਣਨ ਵਾਲੀ ਫਿਲਾਸਫੀ ਹੈ। ਖੱਤਰੀ ਸਭਾ ਦੀ ਅਨਾਉਂਸਮੈਂਟ ਡਾਕਟਰ ਗੁਰਮੀਤ ਖੱਤਰੀ ਨੇ, ਅਸੀਂ ਉਹਨਾਂ ਦਾ welcome ਕਰਦੇ ਹਾਂ। ਸੰਜੀਵ ਕੌਰਾ ਜੀ।
ਸਾਡੇ ਵਿਕਾਸ ਕਪੂਰ ਜੀ, ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਗਊ ਮਾਤਾ ਦੀ ਬੜੀ ਸੇਵਾ ਕਰ ਰਹੇ ਹੈ।
ਸਾਡੇ ਕੋਲ ਖੱਤਰੀ ਮਹਾਸਭਾ ਦੇ, ਖੱਤਰੀ ਸਭਾ ਮੋਗਾ ਦੇ
ਪਿੱਛੇ ਨੂੰ ਚਲਾ ਜਾ।
ਹੈਂ? ਥੋੜ੍ਹਾ ਜਿਹਾ ਇੱਧਰ ਨੂੰ ਬੈਠੇ। ਆ ਜਾ ਮਾੜਾ ਜਿਹਾ।
ਉੱਤੇ ਦੇਖਿਆ ਜੋ ਉਹਨਾਂ ਨੇ।
ਸਾਰੇ ਸਾਰੇ।
ਪਿੱਛੇ ਨੂੰ ਚਲਾ ਜਾ।
ਨਾਲ ਹੋ ਜਾ, ਨਾਲ ਹੋ ਜਾ। ਬਹੁਤ ਸਾਰੇ ਮੈਂਬਰ ਸਾਹਿਬਾਨ, ਜਿਨ੍ਹਾਂ ਚੋਂ ਨਵੇਂ ਮੈਂਬਰ ਸਾਡੇ ਕੋਲ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਅਸੀਂ welcome ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਸਾਡੇ ਖੱਤਰੀ ਸਭਾ ਦੇ ਚੇਅਰਮੈਨ ਸ਼੍ਰੀ ਵਿਜੇ ਧੀਰ ਜੀ, ਉਸ ਤੋਂ ਅੱਗੇ
ਅੱਜ ਦਾ ਦਿਨ ਖੱਤਰੀ ਸਭਾ ਲਈ ਤੇ ਸਾਰੇ ਦੇਸ਼ ਵਾਸੀਆਂ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ। ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਥੋੜ੍ਹਾ ਥੋੜ੍ਹਾ ਅਪਣਾਵਾਂ ਜਿਹੜੀਆਂ ਸਿੱਖਿਆਵਾਂ ਗੁਰੂ ਜੀ ਨੇ ਦਿੱਤੀਆਂ। ਆਪਾਂ ਸਾਰਿਆਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਛੋਟੇ ਹੁੰਦੇ ਇੱਥੇ ਪੜ੍ਹਿਆ ਹੈ। ਯਾਦ ਹੈ ਇੱਕ ਘਟਨਾ ਉਹਨਾਂ ਦੀ ਕਿ ਜਦੋਂ ਉਹਨਾਂ ਨੂੰ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੇ ਜ਼ਿੰਦਗੀ 'ਚ ਵਪਾਰ ਕਰਨ ਲਈ 20 ਰੁਪਏ ਦਿੱਤੇ ਸੀ ਤੇ ਉਹ ਵਪਾਰ ਕਰਕੇ ਆਏ ਸੀ, ਭੁੱਖੇ ਸਾਧੂਆਂ ਨੂੰ ਭੋਜਨ ਕਰਾ ਆਏ ਸੀਗੇ ਤੇ ਉਹ ਕਹਿੰਦੇ ਸੀ, ਮੈਂ ਸੱਚਾ ਸੌਦਾ ਕਰਿਆ ਹੈ।
ਦੇਖੋ, ਬੜੀ ਗਹਿਰਾਈ ਨਾਲ ਇੱਕ ਮੈਸੇਜ ਸੀਗਾ ਕਿ ਇੱਕ ਫਾਦਰ ਆਪਣੀ ਜ਼ਿੰਦਗੀ ਦੀ ਕਮਾਈ ਦੇ ਵਿੱਚੋਂ ਆਪਣੇ ਬੇਟੇ ਨੂੰ ਬਿਜ਼ਨਸ ਵਾਸਤੇ ਪੈਸੇ ਦਿੰਦਾ ਹੈ, ਜ਼ਿੰਦਗੀ ਦਾ ਪਹਿਲਾ ਬਿਜ਼ਨਸ ਵਪਾਰ ਵਾਸਤੇ। ਬੜੀਆਂ ਉਮੀਦਾਂ ਉਮੰਗਾਂ ਹੁੰਦੀਆਂ, ਜਿਹਨੇ ਵਪਾਰ ਕਰਨਾ, ਤੇ ਉਹਨਾਂ ਨੇ ਇਹ ਦੇਖਿਆ ਕਿ ਮੇਰੇ ਵਪਾਰ ਤੋਂ ਪਹਿਲਾਂ ਜ਼ਰੂਰੀ ਸੀ ਜਿਹੜੇ ਕੋਈ ਭੁੱਖਾ ਸੀਗਾ, ਸਾਧੂ ਸੀ, ਉਹਦਾ ਪੇਟ ਭਰਨਾ ਮੇਰੇ ਲਈ ਜ਼ਿਆਦਾ ਜ਼ਰੂਰੀ ਸੀਗਾ। ਉਹ ਇੱਕ ਬਹੁਤ ਗੰਭੀਰ ਮੈਸੇਜ ਹੈ, ਜੇ ਆਪਾਂ ਸੋਚੀਏ ਤਾਂ ਉਹਦੀ ਗਹਿਰਾਈ ਨੂੰ ਸੋਚੀਏ।
ਸਭਾ ਮੋਗਾ ਦੇ ਪਲੇਟਫਾਰਮ ਤੇ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਤੇ ਖੱਤਰੀ ਬਰਾਦਰੀ ਦੇ ਵੀਰ ਤੇ ਭੈਣਾਂ ਇਕੱਠੇ ਹੋ ਕੇ ਇਸ ਦਿਨ ਨੂੰ ਮਨਾ ਰਹੇ ਨੇ। ਬਾਬਾ ਨਾਨਕ, ਜਿਨ੍ਹਾਂ ਨੇ 13 13 ਤੋਲ ਕੇ ਇੱਕ ਉਪਦੇਸ਼ ਦਿੱਤਾ, ਕਿਰਤ ਕਰੋ, ਵੰਡ ਕੇ ਛਕੋ। ਮੇਰੇ ਭਰਾ ਸਰਦਾਰ ਬਲਜਿੰਦਰ ਸਿੰਘ ਸਹਿਗਲ ਜੀ ਨੇ ਬਾਬਾ ਨਾਨਕ ਜੀ ਦੀ ਜ਼ਿੰਦਗੀ ਤੇ ਬਹੁਤ ਸਾਰਾ ਚਾਨਣਾ ਪਾਇਆ ਔਰ ਇਹ ਵੀ ਮਾਣ ਵਾਲੀ ਗੱਲ ਹੈ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਖੱਤਰੀ ਬਰਾਦਰੀ ਨਾਲ ਸੰਬੰਧਿਤ ਸਨ। ਇਸ ਕਰਕੇ ਵੀ ਖੱਤਰੀਆਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦਾ ਇਹ ਆਗਮਨ ਪੁਰਬ ਦਿਹਾੜਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਵੇ।
ਖੱਤਰੀ ਬਰਾਦਰੀ ਵੱਲੋਂ ਫੰਕਸ਼ਨ ਰੱਖਿਆ ਗਿਆ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ, ਦਿਓ ਜਾਣਕਾਰੀ।
ਦੇਖੋ ਜੀ, ਖੱਤਰੀ ਸਭਾ ਮੋਗਾ ਮਹਾਪੁਰਸ਼ਾਂ ਦੇ ਜਨਮ ਦਿਨ ਸਮੇਂ-ਸਮੇਂ ਤੇ ਮਨਾਉਂਦੀ ਹੈ ਔਰ ਅੱਜ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਆਗਮਨ ਪੁਰਬ ਹੈ, ਜੋ ਖੱਤਰੀ ਸਭਾ ਨੇ ਬੜੀ ਸ਼ਰਧਾ ਪੂਰਵਕ ਮਨਾਇਆ ਹੈ। ਔਰ ਇਸ ਮੌਕੇ ਤੇ ਸਾਰੇ ਖੱਤਰੀ ਭੈਣ ਭਰਾ ਖੱਤਰੀ ਭਵਨ ਦੇ ਵਿੱਚ ਇਕੱਠੇ ਹੋ ਕੇ ਬਾਬੇ ਨਾਨਕ ਨੂੰ ਯਾਦ ਕੀਤਾ ਹੈ ਔਰ ਸ਼ਰਧਾ ਦੇ ਨਾਲ ਉਹਨਾਂ ਦਾ ਆਗਮਨ ਪੁਰਬ ਮਨਾਇਆ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਖੱਤਰੀ ਪਰਿਵਾਰ ਦੇ ਵਿੱਚ ਵੀ ਵਾਧਾ ਹੋਇਆ ਹੈ। ਸਾਡੇ ਵਿਕਾਸ ਕਪੂਰ ਜੀ, ਮੈਡਮ ਕਾਜਲ ਕਪੂਰ, ਸਾਡੇ ਰਮਨ ਗਾਂਧੀ ਜੀ ਔਰ ਸਾਡੇ ਵੀਰ ਦੀਪਕ ਕੌੜਾ ਜੀ, ਜੋ ਕਿ ਫੇਰ ਇੱਕ ਵਾਰ ਆਪਣੇ ਪਰਿਵਾਰ 'ਚ ਸ਼ਾਮਲ ਹੋਏ ਨੇ। ਖੱਤਰੀ ਸਭਾ ਮੋਗਾ ਜਿੰਨੇ ਵੀ ਮੈਂਬਰ ਸਾਹਿਬਾਨ ਅੱਜ ਖੱਤਰੀ ਸਭਾ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦਾ ਸਵਾਗਤ ਕਰਦੀ ਹੈ। ਸਾਡੇ ਰਮਨ ਗਾਂਧੀ ਜੀ ਔਰ ਸਾਡੇ ਲੱਕੀ ਗਿੱਲ ਜੀ, ਹੋਰ ਵੀ ਕਾਫੀ ਨਵੇਂ ਮੈਂਬਰ ਖੱਤਰੀ ਸਭਾ ਦੇ ਵਿੱਚ ਆਏ ਨੇ। ਅਸੀਂ ਖੱਤਰੀ ਸਭਾ ਵੱਲੋਂ ਉਹਨਾਂ ਦਾ ਸਵਾਗਤ ਕਰਦੇ ਹਾਂ।
ਦੀਪਕ ਜੀ, ਅੱਜ ਜਿਹੜਾ ਤੁਸੀਂ ਖੱਤਰੀ ਸਭਾ 'ਚ ਸ਼ਾਮਲ ਹੋਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਖੱਤਰੀ ਸਭਾ 'ਚ ਸ਼ਾਮਲ ਹੋਇਆ ਮੈਂ, ਖੱਤਰੀ ਸਭਾ 'ਚ ਨਹੀਂ ਸ਼ਾਮਲ ਹੋਇਆ, ਮੈਂ ਆਪਣੇ ਪਰਿਵਾਰ 'ਚ ਸ਼ਾਮਲ ਹੋਇਆ ਕਿ ਮੇਰਾ ਆਪਣਾ ਹੀ ਪਰਿਵਾਰ ਹੈ। ਪਹਿਲਾਂ ਵੀ ਮੈਂ ਇਸ ਪਰਿਵਾਰ ਦੇ ਨਾਲ ਜੁੜਿਆ ਹੋਇਆ, ਦੁਬਾਰਾ ਹੁਣ ਫੇਰ ਜੁੜੇ ਹੈ। ਸਾਡੇ ਨਾਲ ਕੁਝ ਜਿਹੜੇ ਹੋਰ ਮੈਂਬਰ ਹਜੇ ਰਹਿ ਗਏ ਆ, ਕੁਝ ਸਮੇਂ ਦੀ ਜਿਹੜੀ ਹੈ ਕਮੀ ਕਰਕੇ ਨਹੀਂ ਜੁੜੇ। ਜਲਦੀ ਅਸੀਂ ਹੋਰ ਜਿਹੜੇ ਵੀ ਜਿੰਨੇ ਵੀ ਸਾਡੇ ਮੈਂਬਰ ਨਾਲ ਜੁੜੇ ਹੋਏ ਸੀ ਸਾਡੇ ਯੂਥ ਦੇ ਨਾਲ, ਉਹਨਾਂ ਨੂੰ ਵੀ ਜਲਦੀ ਹੀ ਖੱਤਰੀ ਸਭਾ ਦੇ ਵਿੱਚ ਲੈ ਕੇ ਆਵਾਂਗੇ। ਬਿਨਾਂ ਕਿਸੇ ਸ਼ਰਤ, ਬਿਨਾਂ ਕਿਸੇ ਅਹੁਦੇ ਤੋਂ ਮੈਂ ਅੱਜ ਆਪਣੇ ਪਰਿਵਾਰ ਦੇ ਵਿੱਚ ਆਇਆ ਔਰ ਜੋ ਵੀ ਮੇਰੀ ਸੇਵਾ ਲਾਈ ਜਾਊਗੀ ਐਜ਼ ਏ ਮੈਂਬਰ, ਉਹ ਸੇਵਾ ਅਸੀਂ ਜਿਵੇਂ ਪਹਿਲਾਂ ਨਿਭਾਉਂਦੇ ਸੀ ਉਵੇਂ ਹੀ ਹੁਣ ਨਿਭਾਵਾਂਗੇ। ਜੋ ਖੱਤਰੀ ਬਰਾਦਰੀ ਵੱਲੋਂ ਕੰਮ ਕੀਤੇ ਜਾਂਦੇ ਆ, ਚਾਹੇ ਉਹ ਬਰਾਦਰੀ ਦੇ ਬੱਚਿਆਂ ਦੀ ਫੀਸ ਦਾ ਮਸਲਾ ਹੋਵੇ ਜਾਂ ਖੱਤਰੀ ਪਰਿਵਾਰਾਂ ਦੀਆਂ ਜਿਹੜੀਆਂ ਲੜਕੀਆਂ ਦੀ ਮੈਰਿਜ ਹੋਵੇ, ਮੈਰਿਜ ਬਿਊਰੋ ਚਲਾ ਰਹੇ ਆ ਜਿਹੜਾ, ਉਹ ਬਹੁਤ ਵਧੀਆ ਕੰਮ ਕਰ ਰਹੇ ਆ। ਔਰ ਸ਼ਹਿਰ ਦੇ ਵਿੱਚ ਜਿਹੜੀ ਖੱਤਰੀ ਸਭਾ ਮੋਗਾ, ਵਿਜੇ ਧੀਰ ਜੀ ਦੀ ਅਗਵਾਈ ਦੇ ਵਿੱਚ ਔਰ ਜੈਤਕਾ ਜੀ, ਹੋਰ ਵੀ ਮੇਰੇ ਜਿੰਨੇ ਇੱਥੇ ਖੜੇ ਆ ਸੀਨੀਅਰ, ਉਹਨਾਂ ਦੀ ਅਗਵਾਈ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ। ਜਿਹੜੇ ਵੀ ਉਹਨਾਂ ਦੇ ਕੰਮ ਹੋਣਗੇ, ਜੋ ਵੀ ਉਹ ਡਿਊਟੀ ਲਗਾਉਣਗੇ, ਉਸ ਨੂੰ ਇਸੇ ਤਰ੍ਹਾਂ ਤਨਦੇਹੀ ਨਾਲ ਨਿਭਾਵਾਂਗੇ। ਬਹੁਤ ਬਹੁਤ ਧੰਨਵਾਦ।
ਕਰੀ ਜੀ।
ਅੱਜ ਖੱਤਰੀ ਭਵਨ ਦੇ ਵਿੱਚ ਖੱਤਰੀ ਸਭਾ, ਮਹਿਲਾ ਖੱਤਰੀ ਸਭਾ ਤੇ ਯੁਵਾ ਖੱਤਰੀ ਸਭਾ ਵੱਲੋਂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਗੁਰਪੁਰਬ ਦਿਹਾੜੇ ਦੇ ਉੱਤੇ ਇੱਕ ਸਮਾਗਮ ਕੀਤਾ ਗਿਆ। ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਸਾਡੇ ਮੈਂਬਰ ਅੱਜ ਨਤਮਸਤਕ ਹੋਏ ਆ। ਉਹਨਾਂ ਵੱਲੋਂ ਮਨੁੱਖਤਾ ਦੀ ਸੇਵਾ ਦਾ ਜੋ ਫਲਸਫਾ ਇਸ ਦੁਨੀਆ ਨੂੰ ਦਿੱਤਾ ਗਿਆ ਹੈ, ਉਸ ਦੇ ਬਾਰੇ ਬਹੁਤ ਹੀ ਲੰਬੀ ਵਿਚਾਰ ਚਰਚਾ ਹੋਈ ਹੈ, ਜਿਸ ਤੇ ਸਾਡੇ ਮੈਂਬਰਾਂ ਨੂੰ, ਸਾਡੇ ਜੋ ਪ੍ਰਵਕਤਾ ਮੁੱਖ ਤੌਰ ਤੇ ਸਾਡੇ ਜਨਰਲ ਸਕੱਤਰ ਬਲਜਿੰਦਰ ਸਿੰਘ ਸਹਿਗਲ ਜੀ, ਉਹਨਾਂ ਨੇ ਬਹੁਤ ਹੀ ਉਹਨਾਂ ਦੇ ਫਲਸਫੇ ਦੇ ਉੱਤੇ ਇੱਕ ਲੰਬੀ ਚਰਚਾ ਇਸ ਅੱਜ ਦੇ ਸਮਾਗਮ ਦੇ ਵਿੱਚ ਕੀਤੀ ਗਈ ਹੈ ਔਰ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਦਿਖਾਇਆ ਰਸਤਾ ਹੈ, ਉਸ ਤੇ ਚੱਲਣ ਦਾ ਜਿਹੜਾ ਅੱਜ ਸਾਡੇ ਮੈਂਬਰਾਂ ਨੇ ਸੰਕਲਪ ਲਿੱਤਾ ਹੈ।
ਕੀ
ਗੁਰੂ ਨਾਨਕ ਦੇਵ ਜੀ ਕੇਵਲ ਇੱਕ ਫਿਰਕੇ ਦੇ ਨਹੀਂ, ਬਲਕਿ ਸਾਰੀ ਦੁਨੀਆ ਦੇ ਜਗਤ ਗੁਰੂ ਮੰਨੇ ਗਏ ਹੈ, ਜਿਨ੍ਹਾਂ ਨੇ ਬਿਨਾਂ ਕਿਸੇ ਭੇਦਭਾਵ ਤੋਂ ਸਾਰਿਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਸੀ। ਉਸ ਦੁਨੀਆ ਦੀ ਚੜ੍ਹਦੀ ਕਲਾ ਲਈ ਆਪਣਾ ਫਲਸਫਾ ਦਿੱਤਾ ਸੀਗਾ ਗੁਰੂ ਨਾਨਕ ਦੇਵ ਜੀ ਨੇ। ਔਰ ਅੱਜ ਦੇ ਦਿਨ ਅਸੀਂ ਸਾਡੇ ਜੋ ਖੱਤਰੀ ਪਰਿਵਾਰ ਹੈ, ਵਿਸ਼ੇਸ਼ ਤੌਰ ਤੇ ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਖੱਤਰੀ ਕੁਲ ਚੋਂ ਸੀਗੇ, ਅਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਅੱਜ ਜਿਹੜੀ ਹੈ ਰੋਸ਼ਨਾਈ ਕਰਾਂਗੇ, ਲਾਈਟਾਂ ਜਗਾਵਾਂਗੇ, ਦੀਪਕ ਦੀਵੇ ਜਗਾਵਾਂਗੇ। ਅੱਜ ਸਾਡੇ ਲਈ ਗੁਰੂ ਨਾਨਕ ਦੇਵ ਜੀ ਦਾ ਜੋ ਇਹ ਗੁਰਪੁਰਬ ਦਾ ਦਿਨ ਹੁਣ ਦਿਹਾੜਾ ਹੁੰਦਾ ਹੈ, ਸਾਰੇ ਦੇਸ਼ ਵਾਸੀਆਂ ਲਈ, ਸਾਰੇ ਮੋਗਾ ਵਾਸੀਆਂ ਲਈ, ਪੰਜਾਬ ਵਾਸੀਆਂ ਲਈ, ਲੇਕਿਨ ਸਾਡਾ ਜਿਹੜਾ ਖੱਤਰੀ ਸਮਾਜ ਹੈ, ਸਾਡੇ ਲਈ ਵੀ ਇੱਕ ਵਿਸ਼ੇਸ਼ ਹੁੰਦਾ ਔਰ ਅੱਜ ਦਾ ਦਿਨ ਅਸੀਂ ਦੀਵਾਲੀ ਦੇ ਰੂਪ ਦੇ ਵਿੱਚ ਹੀ ਇੱਕ ਤਰ੍ਹਾਂ ਦਾ ਅਸੀਂ ਇਹ ਦਿਨ ਮਨਾਉਂਦੇ ਹਾਂ। ਅੱਜ ਸਾਡੇ ਮਠਾਈਆਂ ਜਿਹੜੀਆਂ ਇਸ ਸਮਾਗਮ ਦੇ ਵਿੱਚ ਮੈਂਬਰਾਂ 'ਚ ਮਠਾਈਆਂ ਵੰਡੀਆਂ ਗਈਆਂ ਹੈਗੀਆਂ, ਸਾਰਿਆਂ ਦਾ ਮੂੰਹ ਮਿੱਠਾ ਕਰਵਾਇਆ ਹੈਗਾ ਵਾ ਔਰ ਸਾਰਿਆਂ ਨੇ ਸੰਕਲਪ ਲਿੱਤਾ ਹੈ ਕਿ ਅਸੀਂ ਜੋ ਫਲਸਫਾ ਸਾਡੇ ਜਿਹੜੇ ਪੂਰਵਜ ਹੈ, ਗੁਰੂ ਨਾਨਕ ਦੇਵ ਜੀ ਹੈ, ਇਹਨਾਂ ਨੇ ਦਿੱਤਾ ਹੈ, ਉਹਦੇ ਤੇ ਚੱਲ ਕੇ ਅਸੀਂ ਸਮਾਜ ਦੀ, ਇਨਸਾਨੀਅਤ ਦੀ, ਮਨੁੱਖਤਾ ਦੀ ਸੇਵਾ ਜਿਹੜੀ ਹੈਗੀ ਹੈ ਕਰਾਂਗੇ ਔਰ ਇੱਕ ਚੰਗਾ ਸਮਾਜ, ਚੰਗੇਰਾ ਸਮਾਜ ਜਿਹੜਾ ਹੈਗਾ ਵਾ, ਵਹਿਮਾਂ ਭਰਮਾਂ ਤੋਂ ਬਿਨਾਂ, ਜਾਤ ਪਾਤ ਤੋਂ ਬਿਨਾਂ ਤਰੱਕੀ ਦਾ ਸਮਾਜ ਜਿਹੜਾ ਹੈਗਾ, ਪ੍ਰੇਮ ਪਿਆਰ ਦਾ ਸਮਾਜ, ਮੁਹੱਬਤ ਦਾ ਸਮਾਜ ਹੈ, ਉਸ ਦੀ ਜਿਹੜੀ ਹੈ ਰਚਨਾ ਕਰਨ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਦੇਣਾ।